ਭਾਜੀ, ਕੀ ਹੋਇਆ? ਭਾਜੀ, ਘਟਨਾ ਨੂੰ ਜਿਹੜਾ ਅੰਜਾਮ ਦਿੱਤਾ, ਕਾਹਤੋਂ ਦਿੱਤਾ ਗਿਆ ਤੁਹਾਡੇ ਵੱਲੋਂ ਜੀ?
ਇਹ ਭਾਜੀ ਸੈਲਫ ਡਿਫੈਂਸ ਦੇ ਵਿੱਚ ਮੈਂ
ਹਾਂ, ਨਹੀਂ, ਤੁਹਾਡੇ ਵੱਲੋਂ ਇਹ ਵੀ ਦੱਸਿਆ ਗਿਆ ਕਿ ਮਿੱਟੀ ਪਾਉਣ ਨੂੰ ਲੈ ਕੇ ਜਿਹੜਾ ਸਾਰੇ ਵਾਰਦਾਤ ਨੂੰ ਪਛਤਾਵਾ ਹੈਗਾ? ਕੋਈ ਪਛਤਾਵਾ ਹੈਗਾ ਜੋ ਤੁਸੀਂ ਕੀਤਾ ਵਾ?
ਪਛਤਾਵਾ ਤਾਂ ਹੈਗਾ।
ਹਾਂਜੀ?
ਪਛਤਾਵਾ ਤਾਂ ਹੈਗਾ।
ਪਛਤਾਵਾ ਹੈਗਾ ਵਾ ਜਿਹੜਾ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਤੁਹਾਡੇ ਵੱਲੋਂ?
ਪਛਤਾਵਾ ਸਰ।
ਪਛਤਾਵਾ ਜੀ। ਭਾਈ, ਕਿਉਂ ਕੀਤਾ ਕਤਲ?
ਗੋਲੀਆਂ ਮਾਰੀਆਂ ਭਰਾ ਮੇਰੇ ਤੇ ਉਹਨੇ ਪਹੁੰਚੀ।
ਕਿਸ ਗੱਲ ਨੂੰ ਲੈ ਕੇ ਗੋਲੀਆਂ ਮਾਰੀਆਂ?
ਓਏ, ਉੱਥੇ ਜਿੱਥੇ ਸਾਹਿਬ ਹੋਣੀ ਖੜੇ ਆ, ਇੱਥੇ ਛਾਵੇਂ ਮੰਜਾ ਕੀਤਾ ਏ। ਹਾਏ।
ਰੰਜਿਸ਼ ਸੀ ਕੋਈ ਪੁਰਾਣੇ?
ਉਹ ਨਹੀਂ ਜੀ, ਕੋਈ ਨਹੀਂ ਆ, ਮਿੱਟੀ ਤੋਂ ਹੀ ਆ। ਉਹ ਕਹਿੰਦੇ ਸੜਕ ਤੇ ਮਿੱਟੀ ਕੋ ਸਿੱਟਦੇ ਆ।
ਜਿਹੜੇ ਬੰਦੇ ਗੋਲੀਆਂ ਮਾਰੀਆਂ, ਉਹ ਕੌਣ ਆ ਬੰਦਾ?
ਜੱਟ ਆਵੇ ਇੱਥੇ।
ਕੋਈ ਰਿਸ਼ਤੇਦਾਰੀ ਤੁਹਾਡੀ?
ਨਹੀਂ ਜੀ, ਅਸੀਂ ਕਬੋ ਜੱਟ ਆ।
ਫਰਾਰ ਆ ਬੰਦੇ ਇਸ ਟਾਈਮ? ਬੰਦੇ ਫਰਾਰ ਇਸ ਟਾਈਮ ਜਾਂ ਇੱਥੇ ਫੜੇ ਗਏ ਆ ਮੌਕੇ ਤੇ?
ਅੰਦਰ ਹੀ ਆ ਜੀ, ਮੌਕੇ ਤੇ ਫੜੇ ਗਏ। ਓਏ ਨਹੀਂ।
ਕਿੰਨੇ ਬੰਦੇ ਜਿਹਨੇ ਗੋਲੀਆਂ ਮਾਰੀਆਂ?
ਇਕੱਲਾ ਉੱਥੇ ਜਨਾਨੀਆਂ ਦੀਆਂ ਮਾਰ ਦੋ, ਜਨਾਨੀਆਂ ਲਲਕਾਰੇ ਮਾਰਦੀਆਂ, ਮਾਰ ਦੋ। ਇੱਕ ਦੀ ਮਾਂ, ਦੋ, ਫਿਰ ਇੱਕ ਘਰ ਦੀ, ਇੱਕ ਉਹਦੀ ਭਰਜਾਈ, ਮਾਰ ਦੋ ਇਹਨੂੰ।
ਮਰਨ ਵਾਲੇ ਦਾ ਨਾਮ ਕੀ ਆ ਬੰਦੇ ਦਾ?
ਮਲਕੀਤ ਸਿੰਘ।
ਕਿਹੜਾ ਪਿੰਡ ਆ ਇਹ?
ਪਿੰਡ ਸਰੂਵਾਲ ਜੀ।
ਲੱਗਦਾ ਕਿ
ਨਹੀਂ ਕੋਈ ਲੱਗਦਾ।
ਕਿੰਨੇ ਲੋਕ ਨੇ? ਕਿੰਨੇ ਲੋਕ ਨੇ ਇਹ? ਕਿੰਨੇ ਲੋਕ ਸੀ?
ਪੰਜ ਜਾਣੇ ਜੀ। ਹਾਏ।
ਪਰਿਵਾਰ ਚ ਕੌਣ ਕੌਣ ਹੈ ਜਿਨ੍ਹਾਂ ਦੀ ਡੈਥ ਹੋਈ ਹੈ ਮਗਰ?
ਹਾਏ। ਇੱਕ ਕਾਕਾ ਆ, ਗੁੱਡੀਆਂ ਵਿਆਹੀਆਂ ਆ ਦੋਵੇਂ ਹੀ। ਕਾਕਾ ਵਿਆਹਿਆ ਆ।
ਹਾਂਜੀ ਹਾਂਜੀ।
ਗਾਲਾਂ ਕੱਢਣ ਲੱਗ ਪਿਆ ਤੇ ਇਹਨਾਂ ਨੇ ਗਾਲਾਂ ਕੱਢਣ ਲੱਗ ਪਿਆ ਤੇ ਇਹਨਾਂ ਨੇ ਅੱਗੋਂ ਮਾਰੇ ਮੂੰਹ ਤੇ, ਇਹਨਾਂ ਦੇ ਚਪੇੜ ਮਾਰਤੀ।
ਅੱਛਾ ਜੀ।
ਚਪੇੜ ਮਾਰੀ ਤੇ ਇਹਨਾਂ ਨੇ ਫਿਰ ਅੱਗੋਂ ਫੜ ਲਿਆ ਤੇ ਮੁੜ ਕੇ ਛਡਾ ਕੇ ਤੇ ਇਹਨਾਂ ਕੋਲ ਭੱਜ ਗਿਆ ਆਪਣਾ ਆਪ।
ਕਿੰਨੀਆਂ ਗੋਲੀਆਂ ਵੱਜੀਆਂ ਇਹਨਾਂ ਦੇ?
ਇਹਨਾਂ
ਛੇ ਜੀ।
ਛੇ ਗੋਲੀਆਂ ਮਾਰੀਆਂ।
ਛੇਵੇਂ ਪਿਸਤੌਲ ਤੇ ਗਏ ਜੀ। ਦੱਸੋਗੇ ਮੂੰਹ?
ਛੇ ਗੋਲੀਆਂ ਮਾਰ ਭੱਜ ਗਿਆ।
ਕੇ ਫੇਰ ਹੋ ਗਿਆ। ਅਸੀਂ ਕਹਿਣਾ ਚਾਹੀਦਾ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਕੀ ਘਟਨਾ ਹੋਈ ਇੱਥੇ?
ਘਟਨਾ ਜੋ ਉਹਦੇ ਪਿਓ ਮੁੰਡੇ ਨੇ ਮਹਿੰਗੇ ਦੇ ਨੇ ਗੋਲੀਆਂ ਮਾਰੀਆਂ, ਉਹਨਾਂ ਪੰਜਾਂ ਜੀਆਂ ਨੇ ਆਖਿਆ ਮਾਰ ਦੋ ਪਹਿਲੀ ਲਾ ਕੇ ਮਗਰ ਤੇ ਛਡਾ ਲਾਵੇ ਤਾਂ।
ਕੋਈ ਤੁਹਾਡਾ ਪੁਰਾਣੀ ਰੰਜਿਸ਼ ਸੀ ਜਾਂ ਇਹਨਾਂ
ਨਾ ਨਾ, ਕੋਈ ਰੰਜਿਸ਼ ਨਹੀਂ।
ਕੋਈ ਬਿਲਡਿੰਗ ਨਿਰਮਾਣ ਕਰ ਰਹੇ ਸੀ?
ਨਹੀਂ ਜੀ, ਉਹ ਮਿੱਟੀ ਪਾਉਂਦੇ ਸੀ ਉੱਥੇ।
ਮਿੱਟੀ ਪਾ ਰਹੇ ਮਿੱਟੀ ਪਾ ਰਹੇ।
ਆਵੇ ਇੱਥੇ ਮਿੱਟੀ ਪਾਉਂਦੇ।
ਹਾਂਜੀ।
ਮਾਮੂਲੀ ਗੱਲ ਨੂੰ ਲੈ ਕੇ ਝਗੜਾ ਹੋਇਆ ਮਤਲਬ?
ਹਾਂਜੀ, ਕੋਈ ਗੱਲ ਝਗੜੇ ਉਹਦਾ ਥਾਂ ਹੀ ਕੋਈ ਨਹੀਂ ਇੱਥੇ ਜੀ।
ਅੱਛਾ, ਨੋਰਮਲ ਆ ਕੇ ਗੱਲ।
ਹਾਂ ਜੀ, ਕੋਈ ਉਹ ਜਾਣ ਕੇ ਨਾ, ਜਾਣ ਕੇ ਧੱਕੇ ਨਾਲ ਉਹਨੇ ਸਾਡਾ ਬੰਦਾ ਮਾਰਿਆ।
ਜਿਹੜੇ ਦੋਸ਼ੀ ਆ ਉਹ ਹਜੇ ਤੱਕ ਘਰ ਦੇ ਵਿੱਚ?
ਹਾਂਜੀ ਹਾਂਜੀ।
ਤੇ ਪੁਲਿਸ ਗਈ ਉਹਨਾਂ ਦੇ ਘਰ ਤੱਕ?
ਗਈ ਆ ਜੀ, ਤੇ ਖੜਿਆ ਨਹੀਂ ਉਹਨੂੰ ਅੱਜ।
ਭਾਜੀ, ਕੀ ਹੋਇਆ? ਭਾਜੀ, ਘਟਨਾ ਨੂੰ ਜਿਹੜਾ ਅੰਜਾਮ ਦਿੱਤਾ, ਕਾਹਤੋਂ ਦਿੱਤਾ ਗਿਆ ਤੁਹਾਡੇ ਵੱਲੋਂ ਜੀ?
ਇਹ ਭਾਜੀ ਸੈਲਫ ਡਿਫੈਂਸ ਦੇ ਵਿੱਚ ਮੈਂ
ਹਾਂ, ਨਹੀਂ, ਤੁਹਾਡੇ ਵੱਲੋਂ ਇਹ ਵੀ ਦੱਸਿਆ ਗਿਆ ਕਿ ਮਿੱਟੀ ਪਾਉਣ ਨੂੰ ਲੈ ਕੇ ਜਿਹੜਾ ਸਾਰੇ ਵਾਰਦਾਤ ਨੂੰ ਪਛਤਾਵਾ ਹੈਗਾ? ਕੋਈ ਪਛਤਾਵਾ ਹੈਗਾ ਜੋ ਤੁਸੀਂ ਕੀਤਾ ਵਾ?
ਪਛਤਾਵਾ ਤਾਂ ਹੈਗਾ।
ਹਾਂਜੀ?
ਪਛਤਾਵਾ ਤਾਂ ਹੈਗਾ।
ਪਛਤਾਵਾ ਹੈਗਾ ਵਾ ਜਿਹੜਾ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਤੁਹਾਡੇ ਵੱਲੋਂ?
ਪਛਤਾਵਾ ਸਰ।
ਪਛਤਾਵਾ ਜੀ। ਭਾਈ, ਕਿਉਂ ਕੀਤਾ ਕਤਲ?
ਤੇ ਮੈਂ ਉਹਦੇ ਗਾੜੀ ਹੱਥ ਜੋੜੇ, ਮੈਂ ਸੁਣਿਆ ਮੇਰਾ ਵੀਰ, ਨਾ ਗੋਲੀ ਨਾ ਚਲਾਈ। ਇੰਨੀ ਗੱਲ ਕਹਿੰਦਿਆਂ ਕਹਿੰਦਿਆਂ ਜਾਂ ਜੋ ਉਹਨੇ ਇਹ ਪਹਿਲਾਂ ਢਿੱਡ 'ਚ ਮਾਰੀ, ਢਿੱਡ 'ਚ ਮਾਰ ਕੇ ਸੁੱਟ ਕੇ ਫਿਰ ਜਿੰਨਾ ਚਿਰ ਰਿਵਾਲਵਰ ਖਾਲੀ ਨਹੀਂ ਹੋਇਆ, ਓਨਾ ਚਿਰ ਉਹਦੇ ਸਿਰ 'ਚ ਗੋਲੀਆਂ ਮਾਰਦਾ ਗਿਆ।
ਇਸ ਤੋਂ ਪਹਿਲਾਂ ਵੀ ਕਦੀ ਕੋਈ ਲੜਾਈ ਝਗੜਾ ਹੋਇਆ?
ਨਹੀਂ ਜੀ, ਨਹੀਂ।
ਕੋਈ ਲੜਾਈ ਝਗੜਾ ਹੈ, ਕੋਈ ਗੱਲ ਨਹੀਂ ਜੀ। ਉਸ ਤੋਂ ਬਾਅਦ ਚ ਫਿਰ ਉਹਦੇ ਮੁੰਡੇ ਦੇ ਮਗਰ ਲੱਗਾ ਜੀ, ਰਿਵਾਲਵਰ ਲੈ ਕੇ ਉਹ ਮੁੰਡੇ ਨੂੰ ਧੱਕੇ ਨਾਲ ਬਚਾਇਆ।
ਗਿਆ।
ਸਾਡਾ ਭਤੀਜਾ ਹੀ ਉਹਦੇ ਮਗਰ ਲੱਗਾ ਜੀ ਮੁੜ
ਗੋਲੀਆਂ ਮਾਰ ਕੇ ਚੰਗੀ ਤਰ੍ਹਾਂ ਫੇਰ ਘਰ ਨੂੰ ਗਿਆ ਜੀ।
ਹਾਂਜੀ ਹਾਂਜੀ ਸਰ, ਕੀ ਘਟਨਾ ਹੋਈ ਹੈ? ਮੌਕੇ ਤੇ ਪਹੁੰਚੇ ਹੋ।
ਅੱਜ ਇਨਫੋਰਮੇਸ਼ਨ ਮਿਲੀ ਸੀ ਕਿ ਪਿੰਡ ਸਰੂਪ ਵਾਲੀ, ਥਾਣਾ ਕਬੀਰਪੁਰ, ਉੱਥੇ ਤਰਸੇਮ ਸਿੰਘ ਔਰ ਮਲਕੀਤ ਸਿੰਘ ਦੀ ਲੜਾਈ ਹੋਈ ਆ ਇੱਕ ਨਾਲੀ ਦੇ ਪਾਣੀ ਤੋਂ, ਔਰ ਉਹਦੇ ਵਿੱਚ ਜਿਹੜੇ ਤਰਸੇਮ ਸਿੰਘ ਨੇ, ਉਹ Ex ਆਰਮੀ ਮੈਨ ਨੇ, ਉਹਨਾਂ ਨੇ ਆਪਣਾ ਲਾਇਸੈਂਸੀ ਰਿਵਾਲਵਰ ਦੇ ਨਾਲ ਮਲਕੀਤ ਸਿੰਘ ਦਾ ਕਤਲ ਕਰ ਦਿੱਤਾ।
ਕਿੰਨੇ ਫਾਇਰ ਹੋਏ ਸਰ?
ਜਸਟ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ, ਉਹ ਤੁਹਾਨੂੰ ਬਾਅਦ ਚ ਦੱਸਦਾ। ਕਾਰਨ ਨਾਲੀ ਦੇ ਪਾਣੀ ਦੇ ਬੰਦ ਕਰਨ ਤੋਂ ਹੈ। ਝਗੜਾ ਸੀ ਇਹਨਾਂ ਦਾ ਚੱਲ ਰਿਹਾ, ਉਹਦੇ ਵਿੱਚ ਇਹਨਾਂ ਦੋਨਾਂ ਦੀ ਆਪਸ ਵਿੱਚ ਲੜਾਈ।
ਦੇ ਵਿੱਚ ਛੋਟੇ ਪਿੰਡ ਦੇ ਵਿੱਚ ਵੱਡੀ ਵਾਰਦਾਤ ਨੂੰ ਕਿਸ ਤਰ੍ਹਾਂ?
ਦੇਖੋ, ਅਸੀਂ ਇੱਥੇ ਸਾਨੂੰ ਇਨਫੋਰਮੇਸ਼ਨ ਮਿਲੀ ਹੈ, ਅਸੀਂ ਪਹੁੰਚ ਗਏ ਹਾਂ। ਅਸੀਂ ਜਿਹੜੇ ਦੋਸ਼ੀ ਹੈਗੇ ਉਹ ਰਾਉਂਡ ਅਪ ਕਰ ਲਏ ਆ, ਪਰਚਾ ਦਰਜ ਕਰਕੇ ਅਸੀਂ ਅਗਲੀ ਤਫਤੀਸ਼ ਜਿਹੜੀ ਕਰ ਰਹੇ ਹਾਂ। ਮੌਕੇ ਤੋਂ ਅਸੀਂ ਦੋ ਦੋਸ਼ੀ ਫੜੇ ਆ, ਉਹਨਾਂ ਦੇ ਖਿਲਾਫ ਜੋ ਕਾਰਵਾਈ ਬਣਦੀ ਉਹ ਕਰ ਰਹੇ ਹਾਂ।
ਠੀਕ ਹੈ ਸਰ, ਧੰਨਵਾਦ।